ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋਗੇ? ਉਮੀਦ ਕਰਦੇ ਆਂਗੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਬਾਹਰਲੇ ਘਰ ਆਂਗੇ ਹੁਣ ਇਸ ਟਾਈਮ, ਤੇ ਟਾਈਮ ਹੋ ਰਿਹਾ ਗਾ 8 ਕੁ ਦਾ, ਹਾਂ, 8 ਕੁ ਵਜੇ ਤੇ ਬਸ, ਤੇ 5-4 ਮਿੰਟ ਘੱਟ ਵੱਧ ਲਾ ਲਓ, ਬਸ 8 ਕੁ ਦਾ ਟਾਈਮ ਆਗਾ। ਤੇ ਸਾਹਿਬਜੋਤ ਵਗ ਗਿਆ ਸਕੂਲ ਆਪਣਾ, ਤੇ ਸਾਹਿਬਜੋਤ ਦਾ ਡੈਡੀ ਵਗ ਗਿਆ ਖੇਤ, ਤੇ ਖੇਤ ਸਰਪੇ ਜੀ ਕਰਦੇ ਸੀ ਅੱਜ ਜੀਰੀ ਤੇ, ਤੇ ਉਹ ਵੀ ਨਹੀਂ ਲੰਘ ਗਏ। ਹੁਣ ਆਪਾਂ ਨਿਬੜ ਦਾਂਗੇ ਆਪਣੇ ਕੰਮ ਇੱਧਰਲੇ ਘਰ ਵਾਲੇ, ਤੇ ਇੱਧਰਲੇ ਘਰ ਵਾਲੇ ਸਾਰੇ ਕੰਮ ਪਏ ਨੇ ਆਪਣੇ, ਬਸ ਇੱਕ ਰੋਟੀ ਬਣਾਈ ਹੈਗੀ ਤੇ ਸਾਹਿਬਜੋਤ ਸਕੂਲ ਗਿਆ ਗਾ। ਇਹ ਆਪਣਾ ਬਾਹਰਲਾ ਘਰ ਆਗੇ ਜੀ, ਆਪਾਂ ਇੱਥੇ ਹੀ ਰੋਟੀ ਬਣਾ ਲੈਣੇ ਆ ਬਾਹਰਲੇ ਘਰ, ਤੇ ਉੱਧਰ ਤਾਂ ਆਪਾਂ ਰੋਟੀ ਬਣਾਉਂਦੇ ਨਹੀਂ ਹੈਗੇ, ਇੱਧਰਲੇ ਘਰ ਹੀ ਬਣਾ ਲੈਂਦੇ ਹੈਗੇ, ਵੀ ਉੱਧਰ ਬਾਹਲਾ ਗਾਹ ਜਿਹਾ ਪੈ ਜਾਂਦਾ ਗਾ, ਤਾਂ ਕਰਕੇ ਇੱਧਰ ਬਣਾ ਲੈਂਦੇ ਹੈਗੇ ਰੋਟੀ। ਤੇ ਇੱਧਰ ਭਾਂਡੇ ਮਾਂਜਣ ਵਾਲੇ ਪਏ ਨੇ ਹਲੇ, ਤੇ ਝਾੜੂ ਲਾਵਾਂਗੇ ਆਪਾਂ, ਤੇ ਡੰਗਰ ਪਸ਼ੂ ਨੂੰ ਨਵਾਉਣਾ ਗਾ, ਤੇ ਆਪਾਂ ਡੰਗਰ ਪਸ਼ੂ ਨੂੰ ਨਵਾਉਣੇ ਹੈਗੇ। ਪਹਿਲਾਂ ਇੱਧਰਲੇ ਘਰੋਂ ਕੰਮ ਨਿਬੇੜ ਲਈਏ, ਨਹੀਂ ਬਾਬੇ ਡਾਲੀ ਵਾਲੇ ਵੀ ਆਪਣੇ ਇੱਧਰਲੇ ਘਰ ਹੀ ਆ ਜਾਂਦੇ ਨੇ, ਕਿਉਂਕਿ ਇੱਧਰ ਹੀ ਆਪਾਂ ਰੋਟੀ ਟੁੱਕ ਦਾ ਬਣਾਉਣੇ ਹੈਗੇ। ਤੇ ਜਦੋਂ ਇੱਧਰ ਹੀ ਰੋਟੀ ਬਣਾਉਣੇ, ਬਾਬੇ ਡਾਲੀ ਵਾਲੇ ਵੀ ਇੱਧਰ ਹੀ ਆ ਜਾਂਦੇ ਨੇ। ਤੇ ਬਾਬੇ ਨੂੰ ਇੰਨੇ 9 ਕੁ ਵਜੇ ਤੱਕ ਸਾਰੇ ਬਾਬੇ ਆ ਜਾਣਗੇ ਡਾਲੀ ਵਾਲੇ, ਤੇ ਬਾਬੇ ਵਗ ਜਾਣਗੇ ਡਾਲੀ ਵਾਲੇ, ਤੇ ਇੰਨੇ ਤੱਕ ਆਪਣੇ ਇੱਧਰਲੇ ਘਰ ਕੰਮ ਨਿਬੜ ਜਾਣਗੇ। ਹੈਲੋ, ਹਾਂਜੀ, ਆਪਾਂ ਲਾਉਣੇ ਹੈਗੇ ਹੁਣ ਝਾੜੂ, ਤੇ ਆਪਣਾ ਝਾੜੂ ਸਾਰੇ ਵਿਹੜੇ 'ਚ ਹੀ ਪਿਆ ਗਾ ਲਾਉਣ ਵਾਲਾ। ਤੇ ਆਪਾਂ ਮੰਜਾ ਚੱਕ ਕੇ ਕਰ ਦਿਆਂਗੇ ਇੱਕ ਸਾਈਡ ਤੇ, ਤੇ ਆਪਾਂ ਲਾਉਣੇ ਆ ਝਾੜੂ। ਤੇ ਝਾੜੂ ਲਾ ਕੇ ਫਿਰ ਆਪਾਂ ਡੰਗਰ ਪਸ਼ੂ ਨਵਾਵਾਂਗੇ, ਤੇ ਡੰਗਰ ਪਸ਼ੂ ਵੀ ਨਵਾਉਣ ਵਾਲੇ ਪਏ ਨੇ ਹਲੇ। ਅੱਜ ਨਾ ਸਵੇਰੇ 8 ਕੁ ਵਜੇ ਇੰਨੀ ਜ਼ਿਆਦਾ ਧੁੱਪ ਨਿਕਲੀ ਹੈਗੀ, ਕਿਵੇਂ ਭਾਦੋਂ ਚੜ੍ਹ ਰਹੀ ਹੈਗੀ ਹੁਣ। ਤੇ ਪਹਿਲਾਂ ਨਹੀਂ ਇੰਨੀ ਧੁੱਪ ਨਿਕਲੀ, ਆ ਭਾਦੋਂ 'ਚ ਬਹੁਤ ਧੁੱਪ ਪੈ ਰਹੀ ਹੈਗੀ। ਸਵੇਰੇ ਇੰਨੀ ਜ਼ਿਆਦਾ ਧੁੱਪ ਤੀ, ਐਂ ਖੜਿਆ ਨਹੀਂ ਜਾਂਦਾ ਹੈਗਾ ਧੁੱਪ 'ਚ, ਐਂ ਲੱਗਦਾ ਜਿਵੇਂ ਦੁਪਹਿਰਾ ਹੋ ਗਿਆ ਹੁੰਦਾ। ਤੇ ਹਲੇ ਵੱਜੇ 8 ਕੁ ਹੋਏ ਨੇ। ਤੇ ਆਪਾਂ ਨਿਬੇੜ ਦਿਆਂਗੇ ਹੌਲੀ ਹੌਲੀ ਝਾੜੂ ਦਾ। ਤੇ ਫਿਰ ਉੱਧਰਲੇ ਘਰ ਵੀ ਜਾਣਾ, ਉੱਧਰ ਵੀ ਹਲੇ ਸਾਰੇ ਕੰਮ ਪਏ ਨੇ। ਤੇ ਉੱਧਰਲੇ ਘਰ ਜਾਂਦਿਆਂ ਨੂੰ ਤਾਂ 10 ਵੱਜ ਜਾਂਦੇ ਨੇ ਆਪਾਂ ਨੂੰ। ਤੇ ਕਿਉਂਕਿ ਇੱਧਰ ਕੰਮ ਆਪਣੇ ਜ਼ਿਆਦੇ ਹੁੰਦੇ ਨੇ, ਕੁਛ ਡੰਗਰ ਪਸ਼ੂ ਕਰਕੇ ਹੁੰਦਾ, ਕੁਛ ਆਪਾਂ ਰੋਟੀ ਇੱਧਰ ਬਣਾਉਣੇ ਆਗੇ, ਤੇ ਸਾਰੇ ਕੰਮ ਆਪਾਂ ਨੂੰ ਇੱਧਰ ਹੀ ਜ਼ਿਆਦੇ ਹੁੰਦੇ ਨੇ। ਉੱਧਰ ਦਾ ਜਾ ਕੇ ਝਾੜੂ ਲਾਉਣਾ ਗਾ ਬਸ, ਝਾੜੂ ਲਾ ਕੇ ਪੋਚਾ ਲਾ ਦਾਂਗੇ। ਤੇ ਉਹ ਵੀ 2 ਘੰਟੇ ਲੱਗ ਜਾਂਦੇ ਨੇ, ਆਪਾਂ ਉੱਧਰ ਵੀ ਝਾੜੂ ਪੋਚਾ ਚੰਗੀ ਤਰ੍ਹਾਂ ਲਾਉਣਾ ਪੈਂਦਾ ਨਾ। ਤੇ ਫਿਰ ਸਫਾਈ ਤੋਂ ਬਿਨਾਂ ਤਾਂ ਘਰ ਵੀ ਨਹੀਂ ਰਹਿੰਦਾ ਹੈਗਾ ਨਾ, ਸਫਾਈ ਜ਼ਰੂਰੀ ਹੈਗੀ। ਨਹੀਂ ਆਪਾਂ ਉੱਧਰ ਘੱਟ ਘੱਟ ਜਾਂਦੇ ਹੈਗੇ, ਫਿਰ ਵੀ ਝਾੜੂ ਪੋਚਾ ਰੋਜ਼ ਦਾ ਹੋ ਜਾਂਦਾ ਗਾ ਆਪਾਂ ਨੂੰ। ਤੇ ਬਸ ਹੁਣ ਦੁਪਹਿਰਾ ਉੱਥੇ ਢਾਲਾਂਗੇ ਜਾਂ ਦੁਪਹਿਰੇ ਜੇ ਰਹਾਂਗੇ ਤੇ ਦੁਪਹਿਰੇ ਬਸ ਫਿਰ 2-2:30 ਵਜੇ ਫੇਰ ਆ ਜਾਂਗੇ। 2-4 ਕੁ ਘੰਟੇ ਦਿਨੇ ਰਹਿੰਦੇ ਆਂਗੇ ਉੱਧਰਲੇ ਘਰ, ਫਿਰ ਸ਼ਾਮ ਨੂੰ ਬਸ ਜਾ ਕੇ ਪੈ ਜਾਂਦੇ ਆਂਗੇ ਉੱਧਰਲੇ ਘਰ। ਉੱਧਰ ਤਾਂ ਆਪਾਂ ਘੱਟ ਹੀ ਜਾਂਦੇ ਆਂਗੇ, ਥੋੜ੍ਹਾ ਜਿਹਾ ਕੰਮ ਆਪਣਾ ਇੱਧਰ ਜ਼ਿਆਦਾ ਹੁੰਦਾ, ਇੱਧਰ ਹੀ ਜ਼ਿਆਦਾ ਰਹਿੰਦੇ ਆਂਗੇ ਬਾਹਰਲੇ ਘਰ। ਆਪਾਂ ਪਸ਼ੂਆਂ ਵਾਲੇ ਘਰ ਹੀ ਜ਼ਿਆਦਾ ਰਹਿੰਦੇ ਆਂਗੇ, ਉੱਧਰ ਹਲੇ ਆਪਾਂ ਘੱਟ ਜਾਂਦੇ ਆਂਗੇ।
ਤੇ ਲਾ ਕੇ ਝਾੜੂ ਆਪਾਂ ਫਿਰ ਮੱਝਾਂ ਵੀ ਲੱਗ ਰਹੀਆਂ ਨੇ ਗੇੜੇ ਦੇਣ, ਤੇ ਪਸ਼ੂਆਂ ਨੇ ਤਾਂ ਗਾਹ ਪਾਉਣੀ ਹੈਗਾ ਹਨਾ। ਤੇ ਉਹ ਆਪਾਂ ਲੇਟ ਹੋ ਗਏ ਅੱਜ, ਆਪਣੀ ਮੰਮੀ ਵੀ ਨਹੀਂ ਹੈਗੀ ਨਾ, ਮੰਮੀ ਗਈ ਹੋਈ ਸੀ। ਤੇ ਫਿਰ ਇਕੱਲਿਆਂ ਨੂੰ ਤਾਂ ਕੰਮ ਨੂੰ ਕੁਵੇਲਾ ਹੋਈ ਜਾਂਦਾ ਗਾ। ਤੇ ਜਦੋਂ ਮੰਮੀ ਹੋਵੇ, ਮੰਮੀ ਤਾਂ ਚੱਲ ਸਹਾਰਾ ਲਵਾ ਦਿੰਦੀ ਵਿੱਚ, ਝਾੜੂ ਝਾੜੂ ਵੀ ਲਾ ਦਿੰਦੀ ਆ ਹਨਾ, ਤੇ ਗੋਹਾ ਡੇਗ ਆਉਂਦੀ ਹੈਗੀ। ਅੱਜ ਸਾਰਾ ਕੰਮ ਆਪਾਂ ਨੂੰ ਇਕੱਲਿਆਂ ਨੂੰ ਸੀ ਕਰਨਾ ਪੈਣਾ, ਤੇ ਕਿਉਂਕਿ ਮੰਮੀ ਤਾਂ ਹੈ ਨਹੀਂ ਸੀ, ਮੰਮੀ ਇੱਥੇ ਗਈ ਹੋਈ ਨੇ, ਸੰਗਰੂਰ ਗਏ ਹੋਏ ਨੇ। ਤੇ ਮੰਮੀ ਆਪਣੀ ਕੁੜੀ ਲਵੇ ਗਏ ਹੋਏ ਸੀ, ਤੇ ਉੱਥੇ ਨਾਨੀ ਬਿਮਾਰ ਹੋ ਰਹੀ ਹੈਗੀ, ਨਾਨੀ ਆਈ ਹੋਈ ਸੀ ਸੰਗਰੂਰ ਹਸਪੀਟਲ 'ਚ, ਤੇ ਉੱਥੇ ਦਾਖਲ ਸੀ ਨਾਨੀ। ਨਾਨੀ ਲਵੇ ਆ 2 ਦਿਨਾਂ ਤੋਂ ਮੰਮੀ ਤਾਂ। ਚੱਲ ਇੱਕ ਦੋ ਕੁ ਦਿਨ ਹੋਰ ਆ, ਗੰਨੇ ਮੰਮੀ ਆ ਜੂਗੀ, ਔਖੇ ਸੌਖੇ ਸਾਰ ਦਿਆਂਗੇ। ਤੇ ਆਪਾਂ ਪਸ਼ੂ ਨਵਾਉਣੇ ਹੈਗੇ, ਪਸ਼ੂ ਨਵਾ ਕੇ ਫਿਰ ਕਰ ਦਿਆਂਗੇ ਹੋਰ ਕੰਮ। ਮੱਝ ਵੀ ਉਹਦੀ ਬਹਿ ਜਾਂਦੀ, ਜਦੋਂ ਪਾਣੀ ਪੈਣਾ ਸ਼ੁਰੂ ਕਰਦੇ ਮੱਝ ਤੇ, ਉਹਦੀ ਬਹਿ ਜਾਂਦੀ ਹੈਗੀ। ਗਰਮੀ ਆ ਗਈ, ਪਸ਼ੂਆਂ ਦੇ ਵੀ ਸਾਰੇ ਦੀ ਗੱਲ ਨਹੀਂ ਹੈਗੀ ਹਨਾ। ਪਸ਼ੂਆਂ ਜੇ ਠੰਡਾ ਠੰਡਾ ਪਾਣੀ ਪੈਂਦਾ ਗਾ, ਪਸ਼ੂਆਂ ਨੂੰ ਆਰਾਮ ਆ ਜਾਂਦਾ ਗਾ, ਤੇ ਉਹਦੀ ਲਿਟ ਜਾਂਦੇ ਨੇ ਪਸ਼ੂ ਤਾਂ। ਪਹਿਲਾਂ ਹਲੇ ਸਾਉਣ ਦੇ ਮਹੀਨੇ 'ਚ ਤਾਂ ਮੀਂਹ ਜੇ ਪਈ ਜਾਂਦੇ ਸੀ, ਤੇ 2 ਮਹੀਨਿਆਂ ਵਾਂਗੂ ਹੋ ਗਿਆ ਹਨਾ ਮੌਸਮ ਦੇ, ਕਿੰਨੀ ਗਰਮੀ ਤਾਂ ਹੈ ਹੀ ਨਹੀਂ ਸੀ, ਗਰਮੀ ਤਾਂ ਐਤਕੀ ਥੋੜ੍ਹੀ ਜਿਹੀ ਘੱਟ ਹੀ ਪਈ ਹੈਗੀ। ਤੇ ਆਹ ਹੁਣ 2 ਦਿਨਾਂ ਦੀ ਧੁੱਪ ਜਿਹੀ ਜ਼ਿਆਦਾ ਪੈਂਦੀ ਹੈਗੀ ਬਸ, ਤੇ ਹੁਣ ਬੱਦਲਵਾਈ ਜਿਹੀ ਨਹੀਂ ਹੈਗੀ, ਧੁੱਪ ਜਿਹੀ ਤੇਜ਼ ਜਿਹੀ ਧੁੱਪ ਨਿਕਲਦੀ ਹੈਗੀ।
ਹਾਂ, ਤੈਨੂੰ ਨਵਾਵਾਂ? ਲੈ।
ਆਪਣੀ ਛੋਟੀ ਕੱਟੀ ਵੀ ਟੱਪਣ ਲੱਗ ਰਹੀ ਹੈਗੀ, ਉਹਨੂੰ ਆਏਂ ਮੈਨੂੰ ਛੇਤੀ ਨਵਾਓ। ਇਕੱਲੇ ਬੰਦੇ ਨੂੰ ਤਾਂ ਕੰਮ ਦਾ ਔਖਾ ਜਿਹਾ ਹੋ ਜਾਂਦਾ ਗਾ, ਇੱਕ ਤਾਂ ਦੋ ਘਰਾਂ ਦਾ ਹੋ ਰਿਹਾ ਗਾ, ਦੋ ਘਰਾਂ ਕਰਕੇ ਜ਼ਿਆਦਾ ਔਖਾ ਗਾ। ਤੇ ਇੱਕ ਘਰੇ ਉਹ ਤਾਂ ਇੱਕ ਘਰ ਹੀ ਹੋਣਾ ਚਾਹੀਦਾ ਗਾ ਹਨਾ, ਤੇ ਵੀ ਵਿੱਚ ਹੀ ਦੂਜੇ ਘਰ ਦਾ ਕੰਮ ਹੋਈ ਜਾਂਦਾ ਨਾਲ ਦੀ ਨਾਲ, ਵੀ ਵਿੱਚ ਹੀ ਡੰਗਰ ਪਸ਼ੂ ਦਾ ਹੋਈ ਜਾਂਦਾ। ਹੁਣ ਓਨਾ ਤੱਕ ਆਪਾਂ ਦੂਜੇ ਘਰੇ ਜਾ ਹੀ ਨਹੀਂ ਸਕਦੇ ਹੈਗੇ, ਜਿੰਨਾ ਤੱਕ ਆਪਣਾ ਇੱਧਰਲੇ ਘਰੋਂ ਕੰਮ ਨਹੀਂ ਨਿਬੜਦਾ ਹੈਗਾ। ਇੱਧਰੋਂ ਕੰਮ ਨਿਬੇੜ ਕੇ ਫੇਰ ਜਾਂਦੇ ਹੈਗੇ ਦੂਜੇ ਘਰੇ।
ਨਹੀਂ ਤਾਂ ਆਪਾਂ ਬਸ ਡੰਗਰ ਪਸ਼ੂ ਨੂੰ ਨਮਾ ਕੇ ਇੱਧਰ ਆ ਜਾਣੇ ਆਗੇ। ਆਪਾਂ ਨੂੰ ਇੰਨਾ ਟਾਈਮ ਉੱਧਰ ਖੜਨ ਦੀ ਵੀ ਨਹੀਂ ਲੋੜ ਪੈਂਦੀ ਤੀ। ਹੁਣ ਜਦੋਂ ਮੰਮੀ ਨਾ ਹੋਵੇ, ਫਿਰ ਆਪਾਂ ਨੂੰ 9-10 ਵਜੇ ਆਉਣਾ ਪੈਂਦਾ ਗਾ ਉੱਧਰ, ਕਿਉਂਕਿ ਬਾਬੇ ਡਾਲੀ ਵਾਲੇ ਆਉਂਦੇ ਹੁੰਦੇ ਨੇ। ਬਾਬੇ ਡਾਲੀ, ਜਿੰਨਾ ਤੱਕ ਬਾਬੇ ਨੂੰ ਡਾਲੀ ਨਾ ਪਾਈਏ ਸਾਰੇ ਬਾਬੇ ਨੂੰ, ਓਨਾ ਤੱਕ ਫਿਰ ਮੈਂ ਇੱਧਰਲੇ ਘਰੋਂ ਨਹੀਂ ਆਉਂਦੀ ਹੁੰਦੀ। ਮੈਨੂੰ ਐਂ ਹੁੰਦਾ ਵੀ ਬਾਬੇ ਵਿਚਾਰੇ ਮੁੜ ਕੇ ਜਾਣਗੇ ਫਿਰ ਆਈਂ, ਤੇ ਫਿਰ ਓਨਾ ਟਾਈਮ ਉੱਧਰਲੇ ਘਰ ਹੀ ਬੈਠੀ ਰਹਿਣੀ ਹੈਗੀ। ਤੇ ਤਾਂ ਵੀ ਦੁਪਹਿਰਾ ਜਿਹਾ ਹੋ ਜਾਂਦਾ ਇੱਧਰਲੇ ਘਰ ਕੰਮ ਕਰਦਿਆਂ ਨੂੰ। 1 ਵਜੇ ਕੰਮ ਨਿਬੜਦੇ ਨੇ ਐਂ ਤਾਂ ਇੱਧਰਲੇ ਘਰ ਦੇ ਵਿੱਚ ਲਾ ਕੇ, ਦੋਵੇਂ ਘਰਾਂ ਦੇ ਲਾ ਕੇ। ਇਹ ਤੋਂ ਪਹਿਲਾਂ ਤਾਂ ਕੰਮ ਹੀ ਨਹੀਂ ਨਿਬੜਦੇ ਹੈਗੇ। 2-2:30 ਵਜੇ ਨੇ ਸਾਹਿਬਜੋਤ ਆ ਜਾਂਦਾ ਗਾ, ਫਿਰ ਸਾਹਿਬਜੋਤ ਦਾ ਹੋ ਜਾਂਦਾ ਗਾ। ਆਪਾਂ ਚਲੋ ਵਿਹੜਾ ਵੀ ਆਖਿਆ ਧੋਈ ਦਿੰਦੇ ਆਂਗੇ ਮਾੜਾ ਜਿਹਾ, ਅਸੀਂ ਮੂਹਰੋਂ ਮੂਹਰੋਂ ਜੇ ਧੋਵਾਂਗੇ, ਸਾਰਾ ਨਹੀਂ ਧੋਂਦੇ ਹੈਗੇ। ਉੱਧਰ ਜਦੋਂ ਪਸ਼ੂਆਂ ਵਾਲਾ ਫਰਸ਼ ਧੋਣੇ, ਮਾੜਾ ਮੋਟਾ ਉਰਾਂ ਪਾਣੀ ਆ ਜਾਂਦਾ ਗਾ, ਵੀ ਚੱਲ ਮਾੜਾ ਮੋਟਾ ਗੋਹਾ ਕੂੜਾ ਜਿਹਾ ਉਰਾਂ ਆ ਜਾਂਦਾ ਗਾ, ਵੀ ਉਹ ਵੀ ਪਾਈਪ ਨਾਲ ਕੱਢ ਹੀ ਦਿੰਦੇ ਆਂਗੇ। ਆਪਾਂ ਧੋਈ ਦਿੰਦੇ ਆਂਗੇ ਸਾਰਾ ਵਿਹੜਾ। ਆ ਮੂਹਰੋਂ ਮੂਹਰੋਂ ਜੇ, ਗੇਟ ਦੇ ਮੂਹਰੋਂ ਮੂਹਰੋਂ ਧੋਵਾਂਗੇ ਬਸ, ਅੱਗੇ ਤਾਂ ਕਾਹਨੂੰ ਧੋਣੇ ਆਂਗੇ ਪਰਾਂ ਤੋਂ, ਆ ਥੋੜ੍ਹੇ ਜਿਹੇ ਧੋਵਾਂਗੇ। ਬਾਬਾ ਡਾਲੀ ਵਾਲਾ ਆ ਗਿਆ ਆਪਣਾ ਵਿਹੜਾ ਧੋਂਦੇ ਧੋਂਦੇ। ਬਾਬਾ ਡਾਲੀ ਵਾਲਾ ਆ ਗਿਆ ਸੀ ਇੱਕ ਤਾਂ, ਇੱਕ ਪਹਿਲਾਂ ਆ ਗਿਆ ਸੀ, ਦੋ ਬਾਬੇ ਤਾਂ ਆ ਗਏ, ਇੱਕ ਬਾਬਾ ਹਲੇ ਰਹਿ ਗਿਆ ਤੇ ਉਹ ਹਲੇ ਮਾੜਾ ਜਿਹਾ ਲੇਟ ਆਊਗਾ ਬਾਬਾ। ਤੇ ਇੰਨੇ ਬਾਹਰੋਂ ਇੱਕ ਗੁਆਂਢ ਚੋਂ ਮਾਸੀ ਤੇ ਉਹ ਤੁਰੀ ਆਉਂਦੀ ਤੇ ਉਹਨੇ ਆਵਾਜ਼ ਮਾਰਤੀ, ਕਹਿੰਦੀ ਮਾੜਾ ਜਿਹਾ ਖੜ੍ਹੀ। ਤੇ ਮੈਂ ਕਿਹਾ ਪਤਾ ਨਹੀਂ ਕੀ ਕੰਮ ਹੋਊਗਾ ਵਿਚਾਰੀ, ਉਹ ਠੀਕ ਠਾਕ ਪੁੱਛਣ ਵਾਸਤੇ ਮਾੜਾ ਜਿਹਾ ਟਾਈਮ ਖੜ੍ਹ ਗਈ ਵੀ। ਸਿਆਣੇ ਬੰਦੇ ਨੂੰ ਤਾਂ ਐਂ ਹੁੰਦਾ ਹਨਾ, ਆਪਾਂ ਪੁੱਛੇ ਜੀ ਠੀਕ ਠਾਕ ਵੀ ਕਿਵੇਂ ਹੋ, ਠੀਕ ਠਾਕ ਹੋਗੇ। ਇੰਨੇ 2 ਕੁ ਮਿੰਟ ਵਿਚਾਰੀ ਖੜ੍ਹ ਗਈ, ਫਿਰ ਵਗ ਗਈ। ਤੇ ਮੈਨੂੰ ਪੁੱਛਦੀ ਰਹੀ ਵਿਚਾਰੀ, ਤੂੰ ਠੀਕ ਆਂਗੀ? ਮੈਂ ਕਿਹਾ ਮੈਂ ਤਾਂ ਠੀਕ ਆ ਮਾਸੀ, ਤੂੰ ਦੱਸ। ਆਪ ਵਿਚਾਰੀ ਉਹ ਬਿਮਾਰ ਜਿਹੀ ਰਹਿੰਦੀ ਹੈਗੀ। ਤੇ 2 ਮਿੰਟ ਬੈਠ ਕੇ ਗੱਲਾਂ ਜਿਹੀਆਂ ਕਰਕੇ ਮਾਸੀ ਵਗ ਗਈ ਵਿਚਾਰੀ ਫਿਰ। ਜਿਹੜੀ ਇਹ ਮਾਸੀ ਹੈਗੀ ਨਾ, ਇਹਦੀ ਕੁੜੀ ਪਿੰਡ ਤੌਲਾਵਾਲ ਵਿਆਹੀ ਹੋਈ ਹੈਗੀ ਤੇ ਮੇਰੇ ਪੇਕੇ ਨੇ ਪਿੰਡ ਤੌਲਾਵਾਲ। ਉਹਦਾ ਹਾਲ ਚਾਲ ਪੁੱਛਣ ਦੀ ਮਾਰੀ ਵੀ ਵਿਚਾਰੀ ਮੇਰੇ ਲਵੇ ਖੜ੍ਹ ਜਾਂਦੀ ਹੈਗੀ ਵੀ ਉੱਥੇ ਪਿੰਡ ਤੌਲਾਵਾਲ ਕਨੀ ਸਾਰੇ ਠੀਕ ਨੇ ਤੇ ਮੇਰੀ ਕੁੜੀ ਠੀਕ ਹੈਗੀ ਵਿਚਾਰੀ। ਐਂ ਪੁੱਛਣ ਲੱਗ ਜਾਂਦੀ ਆਪਦੇ ਦੋਹਤਾ ਦੋਹਤੀਆਂ ਬਾਰੇ ਤੇ ਉਹਨਾਂ ਦਾ ਹਾਲ ਜਾਣਨ ਵਾਸਤੇ ਖੜ੍ਹ ਜਾਂਦੀ ਹੈਗੀ ਮੇਰੇ ਲਵੇ ਥੋੜ੍ਹਾ ਜਿਹਾ ਤਾਂ।
ਫਿਰ ਆਪਾਂ ਮਾਂਜਦੇ ਸੀ ਭਾਂਡੇ, ਇਕੱਲੇ ਭਾਂਡੇ ਮਾਂਜਣ ਵਾਲੇ ਰਹਿ ਗਏ ਬਸ ਆਪਣੇ। ਤੇ ਇੱਕ ਆਪਾਂ ਭਿਉਣਾ ਗਾ ਹਾਲੇ ਖਲ ਦਾਣਾ, ਤੇ ਖਲ ਦਾਣਾ ਭਿਉਂ ਕੇ ਤੇ ਫਿਰ ਜਾਵਾਂਗੇ ਆਪਾਂ ਉੱਧਰਲੇ ਘਰ। ਤੇ ਇੱਕ ਬਸ ਰੋਟੀ ਖਾਣ ਵਾਲੀ ਰਹਿੰਦੀ ਹੈਗੀ, ਖਲ ਦਾਣਾ ਭਿਉਂ ਕੇ ਬਸ ਰੋਟੀ ਖਾਂਦੇ ਹੈਗੇ। 10 ਵੱਜ ਗਏ ਸਹੀ, ਆਪਾਂ ਜਾਂਦੇ ਹੈਗੇ ਹੁਣ ਉੱਧਰਲੇ ਘਰ, ਉੱਧਰ ਜਾ ਕੇ ਕਰ ਦਿਆਂਗੇ ਕੰਮ ਹੁਣ। ਤੇ ਧੁੱਪ ਵੀ ਬਹੁਤ ਚੜ੍ਹ ਗਈ, ਭਾਂਡੇ ਮਾਂਜਦੇ ਸੀਗੇ ਤੇ ਉੱਥੇ ਵੀ ਧੁੱਪ ਆ ਗਈ, ਧੁੱਪ 'ਚ ਬੈਠਿਆ ਨਹੀਂ ਜਾਂਦਾ ਹੈਗਾ। ਐਂ ਹੋ ਗਿਆ ਵੀ ਚਲੋ ਫਟਾਫਟ ਮਾਂਜ ਲੈਂਦੇ ਆਂਗੇ ਜਿਹੜੇ ਭਾਂਡੇ ਹੈਗੇ ਨੇ ਚਾਰ ਕੁ। ਤੇ ਬਸ ਮਗਰੋਂ ਰੋਟੀ ਵਾਲੇ ਭਾਂਡੇ ਸੀ, ਇੱਕ ਪਰਾਤ ਤੀ, ਹੋਰ ਤਾਂ ਆਪਾਂ ਨੇ ਪਹਿਲਾਂ ਮਾਂਜਤੇ ਸੀ। ਦੁੱਧ ਵਾਲੀਆਂ ਬਾਲਟੀਆਂ ਬਾਲਟੀਆਂ ਤਾਂ ਆਪਾਂ ਪਹਿਲਾਂ ਧੋਤੀਆਂ ਤੀਆਂ, ਤੇ ਆਹੀ ਤੇ ਥੋੜ੍ਹੇ ਜਿਹੇ ਭਾਂਡੇ। ਤੇ ਇੱਕ ਭਾਪੇ ਨੇ ਰੋਟੀ ਖਾਧੀ ਸੀ ਬਸ ਉਹ ਤੇ, ਤੇ ਸਾਹਿਬਜੋਤ ਤੇ ਮੇਰੇ ਭਾਂਡੇ ਤੇ ਇੱਕ ਅੱਧੇ ਕੇਨੀ ਡੋਲੂ ਜਿਹਾ ਹੋ ਜਾਂਦਾ ਗਾ। ਬਸ ਆ ਥੋੜ੍ਹੀ ਤੇ ਚਾਰ ਕੁ ਭਾਂਡੇ ਤੇ ਪਰਾਤ ਧੋਤੀ ਬਸ। ਚੱਲਦੇ ਆਂਗੇ ਫਿਰ ਉੱਧਰ, ਉੱਧਰਲੇ ਘਰ ਜਾ ਕੇ ਕਰਦੇ ਆਂਗੇ ਜਿਹੜੇ ਹੈਗੇ ਨੇ ਕੰਮ। ਹੁਣ ਆਪਾਂ ਆ ਗਏ ਜੀ ਅੰਦਰਲੇ ਘਰ, ਹੁਣ ਇੱਧਰ ਕਰ ਦਿਆਂਗੇ ਕੰਮ ਜਿਹੜੇ ਹੈਗੇ ਨੇ। ਤੇ ਇੱਧਰ ਵੀ ਸਾਰੇ ਕੰਮ ਪਏ ਨੇ, ਆਪਾਂ ਸਵੇਰੇ ਉੱਠ ਕੇ ਵਗ ਜਾਂਦੇ ਹੈਗੇ ਇੱਧਰਲੇ ਘਰੋਂ। ਤੇ